ਹਾਂ, ਤੇ ਆ ਗੱਡੀਆਂ ਹੈਗੀਆਂ। ਦੇਖੋ, ਤੁਹਾਨੂੰ ਪਤਾ ਕੱਲ ਦਾ ਚੰਡੀਗੜ੍ਹ ਮੀਟਿੰਗ ਸੀ ਸੀਐਮ ਸਾਹਿਬ ਦੇ ਨਾਲ, ਉੱਥੇ ਸੀਐਮ ਸਾਹਿਬ ਚਲੇ ਗਏ ਸੀ ਮੀਟਿੰਗ ਦੇ ਵਿੱਚੋਂ। ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਮੇਨ ਆਗੂਆਂ ਨੂੰ ਜਿਹੜਾ ਫੜੋ ਫੜਾਈ ਕਰਨ ਦਾ ਰਾਤ ਤੋਂ ਹੀ ਕੰਮ ਚੱਲਿਆ ਹੋਇਆ, ਔਰ ਸਾਨੂੰ ਵੀ, ਮੈਨੂੰ ਵੀ ਰਾਤ ਮੈਂ ਗਿਆਰਾਂ ਕੁ ਵਜੇ, ਸਵਾ ਗਿਆਰਾਂ ਵਜੇ ਜਦ ਆਇਆ ਘਰ, ਉਦੋਂ ਹੀ ਗ੍ਰਿਫਤਾਰ ਕਰ ਲਿਆ ਸੀਗਾ ਜ਼ਿਲ੍ਹਾ ਪ੍ਰਧਾਨ ਨੂੰ ਔਰ ਮੇਰੇ ਖਜ਼ਾਨਚੀ ਜਿਹੜੇ ਜ਼ਿਲ੍ਹੇ ਦੇ ਤਿੰਨਾਂ ਨੂੰ ਸਾਨੂੰ, ਉਹ ਨਾਲ ਕੋਈ ਕ੍ਰਾਂਤੀਕਾਰੀ ਦੇ ਸਾਡੇ ਸਾਥੀ ਹੈਗੇ ਆ ਔਰ ਬਹਿਰੂ ਗਰੁੱਪ ਦੇ ਜਿਹੜਾ ਸਾਥੀ ਹੈਗਾ, ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ ਰਾਤ। ਸੋ ਤੜਕੇ ਦਾ ਸਾਡੀ ਜਥੇਬੰਦੀ ਵੱਲੋਂ ਪ੍ਰੋਟੈਸਟ ਆ ਵੀ ਸਾਡਾ ਗੁਨਾਹ ਕੀ ਦੱਸਿਆ ਜਾਵੇ। ਅਸੀਂ ਕੋਈ ਇਹ ਤਾਂ ਨਹੀਂ ਕਿ ਅਸੀਂ ਨਸ਼ਾ ਵੇਚਦੇ ਹਾਂ ਜਾਂ ਅਸੀਂ ਕੋਈ ਹੋਰ ਵੱਡਾ ਗੁਨਾਹ ਕੀਤਾ ਵੀ ਸਾਨੂੰ ਜਿਹੜਾ ਇੱਥੇ ਅੰਦਰ ਹਵਾਲਾਤਾਂ ਦੇ ਵਿੱਚ ਜਾਂ ਸਾਨੂੰ ਥਾਣਿਆਂ ਦੇ ਵਿੱਚ ਰੱਖਿਆ ਜਾ ਰਿਹਾ ਹੈ। ਮੈਂ ਪਹਿਲੀ ਗੱਲ ਤਾਂ ਇਹ ਬਣਦਾ ਹੀ ਨਹੀਂ ਹੈ ਗ੍ਰਿਫਤਾਰ ਕਰਨਾ। ਦੂਜੀ ਗੱਲ ਜੇ ਹੈ ਤੁਸੀਂ ਕਰਨਾ ਹੈਗਾ, ਜਿਸ ਤਰ੍ਹਾਂ ਸਿਆਸੀ ਲੋਕਾਂ ਨੂੰ ਵੀ ਤੁਸੀਂ ਕਰਦੇ ਹੋ, ਸਾਨੂੰ ਘਰ ਦੇ ਵਿੱਚ ਡਿਟੇਨ ਕਰ ਲਓ, ਘਰ ਦੇ ਵਿੱਚ ਸਾਨੂੰ ਉੱਥੇ ਰੱਖਿਆ ਜਾ ਸਕਦਾ, ਉੱਥੇ ਆਪਦੀ ਡਿਊਟੀ ਤੁਸੀਂ ਮੁਲਾਜ਼ਮ ਦੀ ਡਿਊਟੀ ਲਾ ਸਕਦੇ ਹੋ, ਅਸੀਂ ਆਪਦੇ ਪਰਿਵਾਰ 'ਚ ਤਾਂ ਰਹੀਏ। ਤਾਂ ਉਸ ਤੜਕੇ ਦਾ ਜੋ ਸਾਰੇ ਸਾਡੇ ਭੈਣ ਭਰਾਵਾਂ ਨੇ, ਸਾਡੀ ਜਥੇਬੰਦੀਆਂ ਨੇ ਕੀਤਾ ਹੈਗਾ, ਤਾਂ ਉਹਦੇ ਕਰਕੇ ਅੱਜ ਜਿਹੜਾ ਹੁਣ ਸਾਡੀਆਂ ਡਿਊਟੀਆਂ ਲਾ ਕੇ ਸਾਨੂੰ ਘਰ ਦੇ ਵਿੱਚ ਡਿਟੇਨ ਜਿਹੜਾ ਹੈਗਾ, ਸਾਨੂੰ ਬੰਦੇ ਲਾ ਕੇ ਡਿਊਟੀਆਂ ਲਾ ਕੇ ਘਰ ਦੇ ਵਿੱਚ ਭੇਜ ਰਹੇ ਹੈਗੇ ਭੇਜ ਰਹੇ ਹੈਗੇ ਆ। ਸੋ ਇਹ ਮੈਂ ਕਹੂੰਗਾ ਵੀ ਵਧੀਆ ਜਿਹੜੀ ਸਰਕਾਰ ਦਾ ਜਿਹੜਾ ਰਵੱਈਆ ਹੈਗਾ ਭਗਵੰਤ ਮਾਨ ਦਾ, ਇਹ ਵਧੀਆ ਨਹੀਂ ਹੈਗਾ, ਕਿਉਂਕਿ ਹਰ ਬੰਦਾ ਆਪਦੇ ਹੱਕਾਂ ਵਾਸਤੇ ਲੜ ਸਕਦਾ ਹੈਗਾ। ਉਸੇ ਹੀ ਤਹਿਤ ਅਸੀਂ ਸਾਡੀ ਮੀਟਿੰਗ ਹੋ ਰਹੀ ਸੀ, ਉਸੇ ਤਹਿਤ ਹੀ ਅਸੀਂ ਸਾਡਾ ਅਗਲਾ ਪੰਜ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਹੋਣਾ ਸੀਗਾ। ਤੋਂ ਹਮੇਸ਼ਾ ਹੀ ਹੁੰਦਾ ਆਇਆ ਹੈਗਾ, ਕਿਉਂਕਿ ਇਹ ਸਰਕਾਰ ਤਾਂ, ਭਗਵੰਤ ਮਾਨ ਦੀ ਸਰਕਾਰ ਤਾਂ ਇਹਨਾਂ ਧਰਨਿਆਂ ਵਿੱਚੋਂ, ਜਿਸ ਧਰਨਿਆਂ ਨੂੰ ਇਹ ਮਾੜਾ ਕਹਿ ਰਹੀ, ਜਿਸ ਧਰਨਿਆਂ ਬਾਰੇ ਆਲੋਚਨਾ ਹੋ ਰਹੀ ਹੈ, ਇਸ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ। ਉੱਥੇ ਵੀ ਇਸ ਘਰ ਦੇ ਵਿੱਚ ਸਾਡੇ ਉੱਤੇ ਡਿਊਟੀ ਲਾ ਕੇ ਪ੍ਰਸ਼ਾਸਨ ਸਾਨੂੰ ਉੱਥੇ ਵੀ ਅੰਦਰ ਰੱਖਿਆ ਜਾ ਰਿਹਾ। ਤਾਂ ਸਾਡੇ ਸਾਡੀਆਂ ਜਥੇਬੰਦੀ ਦੀ ਸਾਡੀ ਡਿਮਾਂਡ ਸੀਗੀ ਵੀ ਸਾਡੇ ਲੀਡਰਾਂ ਨੂੰ ਅੰਦਰ ਕਿਉਂ ਰੱਖਿਆ ਜਾ ਰਿਹਾ, ਇਹਨੂੰ ਆਪਦੇ ਘਰਾਂ ਦੇ ਵਿੱਚ ਸਾਨੂੰ ਜਿਸ ਤਰ੍ਹਾਂ ਹੈਗਾ ਤੁਸੀਂ ਜੇ ਡਿਊਟੀ ਲਾਉਣੀ ਕਿਸੇ ਬੰਦੇ ਤੁਹਾਨੂੰ ਆਰਡਰ ਛੱਡਣ ਦਾ ਨਹੀਂ ਜਾਂ ਕੁਝ ਵੀ ਹੈਗਾ। ਕੋਈ ਇਹਨਾਂ ਗੱਲਾਂ ਦਾ ਵਧੀਆ ਇੱਕ ਜ਼ਿੰਮੇਵਾਰ ਜਿਹੜਾ ਮੁੱਖ ਮੰਤਰੀ ਹੁੰਦਾ, ਇੱਕ ਸਾਰੇ ਪੰਜਾਬ ਦਾ ਉਹ ਜ਼ਿੰਮੇਵਾਰ ਹੁੰਦਾ ਹੈਗਾ, ਇਹੋ ਜਿਹੀਆਂ ਗੱਲਾਂ ਕਰਨੀਆਂ ਜਾਂ ਵਧੀਆ ਤਾਂ ਗੱਲਾਂ ਕੋਈ ਨਹੀਂ ਲੱਗਦੀਆਂ, ਵਧੀਆ ਗੱਲਾਂ ਨਹੀਂ ਹੈ ਇਹ ਇਹੋ ਜਿਹੀਆਂ ਗੱਲਾਂ ਕਰਨੀਆਂ, ਕਿਉਂਕਿ ਹਰ ਬੰਦੇ ਨੇ ਮੰਗਣਾ। ਜਦੋਂ ਇਹ ਸਰਕਾਰ ਤੋਂ ਬਾਹਰ ਸੀ, ਹਰ ਥਾਂ ਧਰਨੇ ਲੱਗਦੇ ਸੀ, ਉਦੋਂ ਇਹ ਗੱਲਾਂ ਠੀਕ ਸੀਗੀਆਂ। ਸੋ ਆਪਦੀਆਂ ਮੰਗਾਂ, ਮੰਗ ਕਿਹੜੀ ਮੰਨਣੀ ਨਹੀਂ ਮੰਨਣੀ, ਇਹ ਸਰਕਾਰਾਂ ਦਾ ਕੰਮ ਹੁੰਦਾ ਤੇ ਉਹਦੇ ਵਾਸਤੇ ਮੰਗਣਾ ਤਾਂ ਹੈ ਹੀ ਨਾ। ਇਹ ਇਹ ਕੀ ਗਲਤ, ਇਹ 'ਚ ਕੀ ਹੈਗਾ ਕੋਈ ਗਲਤ? ਹਜੇ ਤਾਂ ਕੋਈ ਸੜਕ ਰੋਕਣ ਵਾਲੀ ਗੱਲ ਵੀ ਐਸਕੇਐਮ ਨੇ ਨਹੀਂ ਕੀਤੀ ਸੀ ਕੋਈ ਵੀ ਅਸੀਂ ਜਾ ਕੇ ਸੜਕਾਂ ਨੂੰ ਇਸ ਤਰ੍ਹਾਂ ਜਗ੍ਹਾ ਕਹਿ ਰਹੇ ਸੀ ਸਾਨੂੰ ਜਗ੍ਹਾ ਦਿਓ, ਚੰਡੀਗੜ੍ਹ ਵਿੱਚ ਕਿਸ ਜਗ੍ਹਾ ਤੇ ਅਸੀਂ ਬੈਠਣਾ ਹੈਗਾ, ਸਾਡੀ ਅਸੀਂ ਤਾਂ ਜਗ੍ਹਾ ਦੀ ਮੰਗ ਕਰ ਰਹੇ ਸੀ। ਇਹ ਸੜਕਾਂ ਰੋਕਣ ਦੀ ਤਾਂ ਕੋਈ ਗੱਲ ਨਹੀਂ ਸੀ ਵੀ ਸੜਕਾਂ ਰੋਕਣੀਆਂ ਜਾਂ ਨਹੀਂ ਰੋਕਣੀਆਂ। ਨਾਲੇ ਹਲੇ ਤਾਂ ਪੰਜ ਨੂੰ ਸੀਗਾ ਮੀਟਿੰਗ, ਸਾਡੀ ਤਿੰਨ ਨੂੰ ਹੋ ਰਹੀ ਸੀਗੀ। ਸੋ ਜੀ ਵਧੀਆ ਮਾਹੌਲ 'ਚ ਪਹਿਲਾਂ ਮੀਟਿੰਗ ਚੱਲ ਰਹੀ ਸੀ, ਪਤਾ ਨਹੀਂ ਕੀ ਮਨ ਦੇ ਵਿੱਚ ਜਾਂ ਕੀ ਪਲਾਨ ਸੀ, ਕੀ ਗੱਲ ਸੀਗੀ ਜਿਹੜਾ ਇਸ ਤਰ੍ਹਾਂ ਕੀਤਾ ਗਿਆ ਹੈਗਾ, ਨਹੀਂ ਕਰਨਾ ਚਾਹੀਦਾ। ਦੇਖੋ, ਸੰਘਰਸ਼ ਕਦੇ ਰੁਕਦੇ ਨਹੀਂ ਹੁੰਦੇ। ਸੰਘਰਸ਼ ਤਾਂ ਜਿਹੜਾ ਦੇਖੋ ਜਦੋਂ ਇਹੋ ਜਿਹੀ ਗੱਲ ਬਣਦੀ, ਮੈਂ ਕਹੂੰਗਾ ਜਦੋਂ ਇਹੋ ਜਿਹਾ ਰੋਸ ਬਣਦਾ ਹੈਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਉਹ ਵੱਡਾ ਹੋ ਕੇ ਨਿਕਲਦਾ, ਉਹ ਵੱਡਾ ਤਿਆਰੀ ਨਾਲ ਨਿਕਲਦਾ। ਹਰ ਬੰਦੇ ਦੇ ਮਨ ਦੇ ਵਿੱਚ ਹੁੰਦੀ ਹੈ ਵੀ ਇਸ ਤਰ੍ਹਾਂ ਕੀਤਾ ਗਿਆ, ਹੁਣ ਅਸੀਂ ਤਿਆਰੀ ਵੱਧ ਕਰੀਏ। ਸੋ ਉਦੋਂ ਵੱਡੀ ਤਿਆਰੀ ਦੇ ਨਾਲ ਜਿਹੜਾ ਸੰਘਰਸ਼, ਜਦੋਂ ਆਉਣ ਵਾਲਾ ਸੰਘਰਸ਼ ਉਦੋਂ ਵੱਡੀ ਤਿਆਰੀ ਨਾਲ ਹੁੰਦਾ ਹੈ। ਇਹ ਸੰਘਰਸ਼ ਕਦੇ ਰੁਕਦੇ ਨਹੀਂ ਹੁੰਦੇ, ਕਦੇ ਅੱਜ ਤੱਕ ਨਹੀਂ ਰੁਕੇ। ਜੇ ਮੋਦੀ ਦੇ ਸਮੇਂ 'ਚ ਮੋਦੀ ਨਹੀਂ ਰੋਕ ਸਕਿਆ ਇੱਕ ਸਾਲ ਤੋਂ, ਤਾਂ ਇੱਕ ਇੱਕ ਉਹੀ ਪੰਜਾਬ ਜਿਹਨੇ ਐਡਾ ਵੱਡਾ ਸੰਘਰਸ਼ ਕਰਕੇ ਦਿੱਲੀ ਦੇ ਵਿੱਚ ਵੱਡਾ ਸੰਘਰਸ਼ ਬਣਾਇਆ ਸੀ, ਤਾਂ ਉਹ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਨਹੀਂ ਹੋ ਸਕਦਾ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਤਾਂ ਬਹੁਤ ਵੱਡਾ ਹੋ ਸਕਦਾ।